ਸਰਕਾਰੀ ਵਿਭਾਗਾਂ ਵੱਲੋਂ ਗੱਡੀਆਂ ਦੇ ਵਿੱਚ ਤੇਲ ਤਾਂ ਪਵਾ ਲਿਆ ਜਾਂਦਾ ਹੈ, ਪਰ ਪੈਸੇ ਦੀ ਅਦਾਇਗੀ ਸਮੇਂ ਤੇ ਨਹੀਂ ਕੀਤੀ ਜਾਂਦੀ, ਜਿਸ ਨੂੰ ਲੈ ਕੇ ਹੁਣ petrol pump ਮਾਲਕਾਂ ਨੇ ਤੇਲ ਨਾ ਪਾਉਣ ਦਾ ਉਹਨਾਂ ਨੂੰ ਫੈਸਲਾ ਲਿਆ ਹੈ। ਤੁਹਾਨੂੰ ਦੱਸ ਦਈਏ ਕਿ petrol pump diesel association Punjab ਨੇ ਕਿਹਾ ਹੈ ਕਿ ਜੇਕਰ ਸੂਬੇ ਭਰ 'ਚ ਸਰਕਾਰੀ ਗੱਡੀਆਂ ਨੂੰ ਉਧਾਰ ਦੇਣ ਵਾਲੇ ਡੀਲਰਾਂ ਦੀ ਕਰੀਬ ਪੱਚੀ ਕਰੋੜ ਦੀ ਅਦਾਇਗੀ ਇਕੱਤੀ ਮਾਰਚ ਤੱਕ ਨਹੀਂ ਕਰਵਾਈ ਗਈ ਤਾਂ ਇੱਕ ਅਪ੍ਰੈਲ ਤੋਂ ਸੂਬੇ ਭਰ ਦੇ petrol pump ਸਰਕਾਰੀ ਗੱਡੀਆਂ ਨੂੰ ਉਧਾਰ ਤੇਲ ਪਵਾਉਣ ਦਾ ਕੰਮ ਬੰਦ ਕਰ ਦੇਣਗੇ। ਡੀਲਰ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਉਹਨਾਂ ਲਈ ਹੁਣ ਲੰਬੇ ਸਮੇਂ ਤੋਂ ਅਦਾਇਗੀ ਨਾ ਮਿਲਣ ਕਰਕੇ ਸਰਕਾਰੀ ਗੱਡੀਆਂ ਨੂੰ ਉਧਾਰ ਦੇਣਾ ਔਖਾ ਹੋ ਰਿਹਾ ਹੈ। Petrol ਡੀਲਰ ਐਸੋਸੀਏਸ਼ਨ ਦੇ ਪ੍ਰਧਾਨ ਪਰਮਜੀਤ ਸਿੰਘ ਦੁਆਬਾ ਤੇ ਬੁਲਾਰੇ ਮੌਂਟੀ ਸਹਿਗਲ ਦਾ ਕਹਿਣਾ ਸੀ ਕਿ ਸੂਬੇ ਦੇ ਵਿੱਚ ਹਰ ਸ਼ਹਿਰ ਕਈ petrol pump ਕਈ ਸਰਕਾਰੀ ਵਿਭਾਗਾਂ ਨੂੰ ਉਧਾਰ ਤੇਲ ਪਾਉਣ ਦਾ ਕੰਮ ਕਰਦੇ ਨੇ ਤੇ ਇਸ ਤੋਂ ਇਲਾਵਾ ਚੋਣਾਂ ਦੌਰਾਨ ਵੀ ਸਰਕਾਰੀ ਗੱਡੀਆਂ ਨੂੰ ਤੇਲ ਪਾਇਆ ਜਾ ਰਿਹਾ ਹੈ, ਪਰ ਹੁਣ ਲੰਬਾ ਸਮਾਂ ਹੋ ਗਿਆ ਕਿ petrol pump ਮਾਲਕਾਂ ਦੀਆਂ ਸੂਬੇ ਵਿੱਚ ਕਰੀਬ ਪੱਚੀ ਕਰੋੜ ਦੀਆਂ ਰਕਮਾਂ ਫਸ ਗਈਆਂ ਨੇ, ਜਿਸ ਕਰਕੇ petrol ਪੰਪਾਂ ਦੇ ਸਾਹਮਣੇ ਹੋਰ ਵਿੱਤੀ ਸੰਕਟ ਖੜ੍ਹਾ ਹੋ ਗਿਆ ਹੈ। Petrol ਪੰਪਾਂ ਵੱਲੋਂ ਬੈਂਕਾਂ ਦੀਆਂ ਲਿਮਟਾਂ ਲਈਆਂ ਹੋਈਆਂ ਨੇ, ਜਿਸ ਉੱਪਰ ਵਿਆਜ ਦੇਣਾ ਪੈਂਦਾ ਹੈ, ਪਰ ਜਦੋਂ ਉਧਾਰ ਦੀ ਰਕਮ ਲੰਬੇ ਸਮੇਂ ਤੋਂ ਨਹੀਂ ਮਿਲ ਰਹੀ ਤਾਂ ਲਿਮਟਾਂ ਦੇ ਉੱਪਰ ਵਿਆਜ ਦੀ ਰਕਮ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਜਿਸ ਕਰਕੇ ਹੁਣ ਫੈਸਲਾ ਕੀਤਾ ਹੈ ਕਿ ਜੇਕਰ ਇਕੱਤੀ ਮਾਰਚ ਤੱਕ ਸਰਕਾਰੀ ਵਿਭਾਗਾਂ ਵੱਲੋਂ ਅਦਾਇਗੀ ਨਹੀਂ ਕੀਤੀ ਗਈ ਤਾਂ ਉਹ ਇੱਕ ਅਪ੍ਰੈਲ ਤੋਂ ਸਰਕਾਰੀ ਗੱਡੀਆਂ ਨੂੰ ਤੇਲ ਦੀ ਸਪਲਾਈ ਬੰਦ ਕਰ ਦੇਣਗੇ। ਕਈ petrol pump ਵਾਲਿਆਂ ਵੱਲੋਂ ਸਰਕਾਰੀ ਗੱਡੀਆਂ ਨੂੰ ਤੇਲ ਦਿੱਤੇ ਹੋਏ ਡੇਢ ਸਾਲ ਹੋ ਗਿਆ, ਪਰ ਅਜੇ ਤੱਕ ਅਦਾਇਗੀ ਨਹੀਂ ਕੀਤੀ ਗਈ। ਉਕਤ ਆਗੂਆਂ ਨੇ ਮੁੱਖ ਮੰਤਰੀ ਤੋਂ ਮੰਗ ਕੀਤੀ ਹੈ ਕਿ petrol ਪੰਪਾਂ ਦੀ ਵਿੱਤੀ ਹਾਲਤ ਨੂੰ ਦੇਖਦੇ ਹੋਏ ਉਹਨਾਂ ਨੂੰ ਇਸ ਮਸਲੇ ਵਿੱਚ ਦਖਲ ਦੇ ਕੇ petrol ਪੰਪਾਂ ਦੀ ਰਕਮ ਦੀ ਅਦਾਇਗੀ ਕਰਵਾਉਣੀ ਚਾਹੀਦੀ ਹੈ, ਕਿਉਂਕਿ petrol pump ਵਾਲੇ ਤਾਂ ਕੰਪਨੀਆਂ ਨੂੰ ਪੇਸ਼ਗੀ ਰਕਮਾਂ ਦੇ ਕੇ ਹੀ ਤੇਲ ਦੀ ਸਪਲਾਈ ਲੈਂਦੇ ਨੇ। ਜਥੇਬੰਦੀ ਦਾ ਕਹਿਣਾ ਹੈ ਕਿ ਇੱਕ ਤਾਂ ਪਹਿਲਾਂ ਪੰਜਾਬ ਵਿੱਚ ਦੂਜੇ ਰਾਜਾਂ ਦੇ ਮੁਕਾਬਲੇ ਵੈਟ ਦੀ ਵੈਟ ਕਾਫੀ ਜ਼ਿਆਦਾ ਹੈ, ਜਿਸ ਕਰਕੇ ਪੰਜਾਬ ਦੇ petrol ਪੰਪਾਂ ਦੀ ਵਿਕਰੀ ਕਾਫੀ ਘਟੀ ਹੋਈ ਹੈ ਤੇ ਇਸ ਕਰਕੇ ਹੁਣ ਸਰਕਾਰੀ ਗੱਡੀਆਂ ਨੂੰ ਪਾਏ ਗਏ ਤੇਲ ਦੀ ਅਦਾਇਗੀ ਜਲਦੀ ਕਰਵਾਉਣੀ ਚਾਹੀਦੀ ਹੈ, ਨਹੀਂ ਤਾਂ ਫਿਰ ਇੱਕ ਅਪ੍ਰੈਲ ਤੋਂ ਤੇਲ ਨਹੀਂ ਮਿਲੇਗਾ। ਤਾਂ ਅਜਿਹਾ ਬਹੁਤ ਵਾਰ ਹੁੰਦਾ ਹੈ ਕਿ ਸਰਕਾਰੀ ਵਿਭਾਗਾਂ ਦੇ ਵਿੱਚ ਬਿਜਲੀ ਦੇ ਬਕਾਏ ਵੀ ਪਏ ਹੁੰਦੇ ਨੇ। ਇੱਥੋਂ ਤੱਕ ਕਿ ਹੁਣ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਸਰਕਾਰੀ ਗੱਡੀਆਂ 'ਚ ਤੇਲ ਪਵਾ ਲਿਆ ਜਾਂਦਾ ਹੈ ਪਰ ਪੈਸੇ ਨਹੀਂ ਦਿੱਤੇ ਜਾਂਦੇ, ਲੰਬਾ ਸਮਾਂ ਬੀਤ ਜਾਂਦਾ ਹੈ, ਉਧਰ ਸਰਕਾਰ ਦੇ ਸਿਰ ਜਿਹੜਾ ਪੈਸਾ ਉਹ ਖੜ੍ਹਾ ਰਹਿੰਦਾ ਹੈ, ਕਿਉਂਕਿ ਜਿਹੜਾ ਸਰਕਾਰੀ ਵਿਭਾਗਾਂ ਨੇ ਤੇਲ ਪਵਾਉਣਾ ਹੈ ਜਾਂ ਕੋਈ ਵੀ ਖਰਚਾ ਕਰਨਾ ਹੈ, ਉਹ ਖਰਚਾ ਉਹਨਾਂ ਨੂੰ ਮਿਲਦਾ ਹੈ, ਉਸ ਤੋਂ ਬਾਅਦ ਉਹ ਖਰਚਾ ਕਰਦੇ ਨੇ। ਤਾਂ ਹੁਣ ਬਹੁਤ ਸਾਰੀਆਂ ਥਾਵਾਂ ਤੇ ਉਧਾਰ ਵੀ ਹੁੰਦਾ, ਜਿਵੇਂ ਕਿ ਬਿਜਲੀ ਦੇ ਬਿੱਲਾਂ ਦੀ ਗੱਲ ਕੀਤੀ ਜਾਵੇ, ਜਿਹੜੇ ਵੀ ਸਰਕਾਰੀ ਵਿਭਾਗਾਂ ਦੇ ਵਿੱਚ ਬਿਜਲੀ ਦੀ ਸਪਲਾਈ ਜਾਂਦੀ ਹੈ ਤਾਂ ਉਹ ਵੀ ਬਿਜਲੀ ਦੇ ਬਿੱਲ ਵਿਭਾਗ ਨੂੰ ਅਦਾਇਗੀ ਕਰਨੀ ਪੈਂਦੀ ਹੈ। ਭਾਵੇਂ ਥਾਣੇ ਹੋਣ, ਭਾਵੇਂ ਕੋਈ ਹੋਰ ਸਰਕਾਰੀ ਵਿਭਾਗ ਹੋਵੇ, ਭਾਵੇਂ ਸਕੂਲ ਹੋਣ, ਤਾਂ ਉਹ ਬਿੱਲ ਭਰਨੇ ਪੈਂਦੇ ਨੇ। ਤਾਂ ਹੁਣ ਜਿਹੜਾ ਸਰਕਾਰੀ ਅਫਸਰਾਂ ਦੀਆਂ ਗੱਡੀਆਂ ਨੇ, ਉਹ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਨੇ ਵੱਡੇ ਅਫਸਰਾਂ ਨੂੰ ਜਾਂ ਵਿਭਾਗਾਂ ਨੂੰ, ਤਾਂ ਉਹ ਗੱਡੀਆਂ ਦੇ ਵਿੱਚ ਤੇਲ ਪੈਂਦਾ, ਰੋਜ਼ ਗੱਡੀ ਚੱਲਣੀ ਹੁੰਦੀ ਹੈ, ਪਰ ਜਿਹੜਾ ਤੇਲ ਤਾਂ ਪਵਾ ਲਿਆ ਜਾਂਦਾ ਹੈ, ਡੇਢ ਡੇਢ ਸਾਲ ਤੋਂ ਉਸਦੀ petrol ਪੰਪਾਂ ਨੂੰ ਅਦਾਇਗੀ ਨਹੀਂ ਕੀਤੀ ਗਈ। ਤਾਂ ਇਹ ਜਿਹੜਾ ਪੱਚੀ ਕਰੋੜ ਰੁਪਏ ਦੀ ਰਕਮ ਬਣ ਚੁੱਕੀ ਆ ਪੂਰੇ ਪੰਜਾਬ ਦੇ ਵਿੱਚ, ਉਸ ਦੀ ਮੰਗ ਕੀਤੀ ਹੈ ਹੁਣ ਯੂਨੀਅਨ ਨੇ ਕਿ ਮੁੱਖ ਮੰਤਰੀ bhagwant mann ਖੁਦ ਦਖਲ ਦੇਣ ਤੇ ਸਾਡੇ ਪੈਸੇ ਸਾਨੂੰ ਦਿੱਤੇ ਜਾਣ, ਕਿਉਂਕਿ ਜਦੋਂ ਅਸੀਂ ਤੇਲ ਖਰੀਦਦੇ ਹਾਂ ਉਦੋਂ ਸਾਨੂੰ ਪਹਿਲਾਂ ਅਦਾਇਗੀ ਕਰਕੇ ਤੇਲ ਖਰੀਦਣਾ ਪੈਂਦਾ, ਤੇ ਜਦੋਂ ਅਸੀਂ ਤੁਹਾਨੂੰ ਤੇਲ ਪਾ ਦਿੰਦੇ ਹਾਂ ਉਸ ਤੋਂ ਬਾਅਦ ਸਾਡੇ ਇੱਕ ਇੱਕ ਡੇਢ ਡੇਢ ਸਾਲ ਤੱਕ ਪੈਸੇ ਰੁਕੇ ਰਹਿੰਦੇ ਨੇ, ਤੇ ਫਿਰ ਅਸੀਂ ਅੱਗੋਂ ਤੇਲ ਕਿਵੇਂ ਖਰੀਦਾਂਗੇ? ਜਿਹੜੀਆਂ ਅਸੀਂ ਬੈਂਕਾਂ ਤੋਂ ਲਿਮਟਾਂ ਲਈਆਂ ਹੋਈਆਂ ਨੇ, ਉਹਦੇ ਉੱਤੇ ਵਿਆਜ ਪੈ ਰਿਹਾ, ਵਿਆਜ ਕਿੱਥੋਂ ਭਰੀਏ? ਸਾਨੂੰ ਤੁਸੀਂ ਪੈਸੇ ਹੀ ਨਹੀਂ ਦੇ ਰਹੇ ਹੈਗੇ। ਤਾਂ ਹੁਣ ਪੱਚੀ ਕਰੋੜ ਰੁਪਈਏ ਦੀ ਅਦਾਇਗੀ ਹੋ ਗਈ ਹੈ ਸਰਕਾਰੀ ਵਿਭਾਗਾਂ ਦੀਆਂ ਕਾਰਾਂ ਵੱਲ। ਕਦੋਂ ਤੱਕ ਇਹ ਸਰਕਾਰ ਪੈਸੇ ਦੀ ਅਦਾਇਗੀ ਕਰਦੀ ਹੈ, ਦੇਖਣ ਵਾਲੀ ਗੱਲ ਹੋਏਗੀ। ਪਰ ਇੱਕ ਸਵਾਲ ਜ਼ਰੂਰ ਖੜ੍ਹਾ ਹੁੰਦਾ ਹੈ ਕਿ ਸਰਕਾਰ ਵੱਲੋਂ ਜਿਹੜੀਆਂ ਮੁਫਤ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਜਾਂ ਆਰਥਿਕ ਸਥਿਤੀ ਪੰਜਾਬ ਦੀ ਅਜਿਹੀ ਹੈ ਕਿ ਬਹੁਤ ਸਾਰੇ ਵਿਭਾਗ ਨੇ ਜਿਹੜੇ ਉਹ ਕਹਿ ਲਈਏ ਕਿ ਮੁਸ਼ਕਲਾਂ ਦੇ ਵਿੱਚ ਨੇ ਆਰਥਿਕ ਤੌਰ ਦੇ ਉੱਤੇ। ਹਰ ਸਰਕਾਰੀ ਵਿਭਾਗ ਨੂੰ ਵੀ, ਇੱਥੋਂ ਤੱਕ ਕਿ ਸਰਕਾਰ ਨੂੰ ਵੀ ਕਾਫੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦਿਓ ਇਜਾਜ਼ਤ, ਧੰਨਵਾਦ।